ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਲਾਈਵ ਦੇ ਵਿੱਚ। ਜਿਹੜੇ ਵੀਰ ਦੇਖ ਰਹੇ ਆ ਜਾਂ ਬਾਅਦ ਚ ਦੇਖਣਗੇ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ। ਤੇ ਆਜੋ ਜੀ, ਜੁੜ ਜਾਓ ਜਲਦੀ ਜਲਦੀ ਲਾਈਵ ਦੇ ਵਿੱਚ ਤੇ ਫਿਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਹੋਰ ਸੁਣਾਓ, ਸਾਰੇ ਜਣੇ ਠੀਕ ਠਾਕ ਹੋ? ਘਰ ਪਰਿਵਾਰ ਸਾਰੇ ਵਧੀਆ? ਆਜੋ ਜੀ, ਆਜੋ ਆਜੋ, ਜੁੜ ਜਾਓ ਲਾਈਵ ਦੇ ਵਿੱਚ। ਆਹ ਦੇਖੋ ਚੀਜ਼ ਕੀ ਆ, ਬੁੱਝੋ ਇਹ ਚੀਜ਼ ਕੀ ਆ। ਉਹ ਦੇਖੋ ਦੂਰ ਦੂਰ ਤੱਕ ਲਾਲ ਲਾਲ ਕਰੀ ਪਈ ਸਾਰੀ ਧਰਤੀ। ਲੜਾਓ ਮਾੜਾ ਦਿਮਾਗ, ਚੀਜ਼ ਕੀ ਆ। ਤੇ ਕਾਫੀ ਦਿਨਾਂ ਬਾਅਦ ਅੱਜ ਲਾਈਵ ਹੋਏ ਆਪਾਂ, ਸੋ ਆਜੋ ਜੁੜ ਜਾਓ ਸਾਰੇ ਜਣੇ ਜਲਦੀ ਜਲਦੀ ਲਾਈਵ ਦੇ ਵਿੱਚ, ਫਿਰ ਆਪਾਂ ਕਰੀਏ ਗੱਲਾਂ ਬਾਤਾਂ। ਆਜੋ ਜੀ, ਆਜੋ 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 ਲਾਈਵ ਦੇ ਵਿੱਚ ਜਲਦੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਜਿਹੜਾ ਵੀਰ ਵੀ ਇੱਕ ਜਣਾ ਲਾਈਵ ਦੇ ਵਿੱਚ ਆਇਆ ਹੈਗਾ, ਸਵਾਗਤ ਆ ਬਾਈ ਤੁਹਾਡਾ। ਤੇ ਮਾੜਾ ਜਿਹਾ ਵੀਰੇ ਕਮੈਂਟ ਕਰਕੇ ਦੱਸਿਓ ਚਲੋ ਕਿਹੜੀ ਕਿਹੜੀ ਜਗ੍ਹਾ ਤੋਂ ਆਪਾਂ ਦੇਖ ਰਹੇ ਹਾਂ ਲਾਈਵ ਜਾਂ ਗੱਲਬਾਤ ਕਰੀ ਜਾਂਦੇ ਤੁਸੀਂ। ਆਜੋ ਜੀ, ਆਜੋ ਆਜੋ ਆਜੋ, ਜੁੜ ਜੁੜ ਜਾਓ ਲਾਈਵ ਦੇ ਵਿੱਚ। ਜਿਹੜੇ ਵੀ ਵੀਰ ਉੱਨੀ ਜਣੇ ਲਾਈਵ ਦੇ ਵਿੱਚ ਜੁੜੇ ਆ ਜੀ, ਸਵਾਗਤ ਹੈ ਵੀਰੇ ਤੁਹਾਡਾ, welcome ਆ ਤੁਹਾਡਾ ਬਹੁਤ ਬਹੁਤ। ਤੇ ਆਹ ਗੈਸ ਕਰੋ ਚੀਜ਼ ਕੀ ਆ, ਵੇਖੋ ਲਾਲ ਲਾਲ ਉਹ ਦੂਰ ਤੱਕ ਢੇਰ ਲੱਗੇ ਪਏ ਆ। ਠੀਕ ਹੈ ਜੀ, ਵਧੀਆ।
ਆਪਣਾ ਕੰਮ ਹੈ ਜੀ।
ਨਹੀਂ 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 ਜੀ। ਆ ਸਵਾਗਤ ਹੈ ਜਿਹੜੇ ਵੀ ਵੀਰੇ ਛਪੰਜਾ ਜਣੇ ਲਾਈਵ ਦੇਖੀ ਜਾਂਦੇ ਆ ਆਪਣਾ, ਤੇ ਬਹੁਤ ਬਹੁਤ ਸ਼ੁਕਰੀਆ ਜੀ। ਤੇ ਕਿਹੜੀ ਕਿਹੜਾ ਜਗ੍ਹਾ ਤੋਂ ਤੁਸੀਂ ਵੀਰੇ ਗੱਲ ਕਰੀ ਜਾਂਦੇ, ਮਾੜਾ ਕਮੈਂਟ ਕਰਕੇ ਦੱਸ ਦਿਓ ਤੇ ਕਮੈਂਟਾਂ ਦੇ ਵਿੱਚ ਆ ਜਾਓ, ਆਪਾਂ ਗੱਲਾਂ ਬਾਤਾਂ ਕਰੀਏ। ਤੇ ਆਹ ਤੁਹਾਨੂੰ ਇੱਕ ਚੀਜ਼ ਦਿਖਾਉਣੇ ਹੈਗੇ ਆ, ਆਹ ਦੇਖੋ ਮਿਰਚਾਂ ਸੁੱਕਦੀਆਂ, ਐ ਸੁੱਕਣੇ ਪਾ ਰੱਖੀਆਂ ਬਾਈ ਹੋਰਾਂ ਨੇ ਮਿਰਚਾਂ। ਤੇ ਉਹ ਇੱਥੋਂ ਤੱਕ ਦੇਖੋਗੇ ਮਿਰਚਾਂ ਹੀ ਮਿਰਚਾਂ। ਆਹ ਮੰਡੀ ਬਹੁਤ ਖੁੱਲੀ ਆ, ਉੱਪਰ ਬਹੁਤ ਦੂਰ ਵੀ ਤੁਸੀਂ ਦੇਖ ਸਕਦੇ ਆ, ਉਹ ਦੇਖੋ ਕਿੰਨੀ ਦੂਰ ਤੱਕ ਪੂਰਾ ਮਿਰਚਾਂ ਦੇ ਮਿਰਚਾਂ ਕਾ ਢੇਰ ਲੱਗਾ ਪਿਆ। ਇੱਧਰ ਵੀ ਤੁਸੀਂ ਦੇਖੋਗੇ ਉਹ ਦੂਰ ਤੱਕ ਮਿਰਚਾਂ ਹੀ ਮਿਰਚਾਂ, ਇੰਨੀਆਂ ਮਿਰਚਾਂ ਸੁਕਾਈ ਜਾਂਦੇ ਆ। ਇਹ ਉਹੀ ਮਿਰਚਾਂ ਜਿਹੜੀਆਂ ਬਾਅਦ ਚ ਆਪਣੇ ਘਰਾਂ ਦੇ ਵਿੱਚ ਆਉਂਦੀਆਂ ਹੈਗੀਆਂ। ਇਹ ਬਾਈ ਹੋਰੀ ਇੱਥੇ ਪਹਿਲਾਂ ਗਿੱਲੀਆਂ ਲੈ ਕੇ ਆਉਂਦੇ, ਫਿਰ ਇੱਥੇ ਵਿਛਾ ਕੇ ਉਹਨਾਂ ਨੂੰ ਸੁਕਾਉਂਦੇ ਹੈਗੇ ਆ। ਆਓ ਤੁਹਾਨੂੰ ਹੋਰ ਵੀ ਦਿਖਾਉਣੇ ਆਪਾਂ। ਤੇ ਹੋਰ ਮਾੜਾ ਕਮੈਂਟ ਕਰਕੇ ਦੱਸੀ ਚੱਲੋ ਜੀ ਕਿਹੜੀ ਕਿਹੜੀ ਜਗ੍ਹਾ ਤੋਂ ਲਾਈਵ ਦੇ ਵਿੱਚ ਜੁੜੇ ਹੋਏ ਆ। ਤੇ ਆਪਣੀਆਂ ਵੀਡੀਓ ਕਿਹੜੇ ਕਿਹੜੇ ਦੇਖਦੇ ਹੁੰਦੇ ਵੀਰੇ, ਮਾੜਾ ਉਹ ਵੀ ਦੱਸ ਦਿਓ, ਤੇ ਜੇ ਵਧੀਆ ਲੱਗਦੀਆਂ ਹੁੰਦੀਆਂ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹਨਾਂ ਇਹਨਾਂ ਨਾਲ ਹੌਸਲਾ ਵੱਧਦਾ ਹੈਗਾ। ਇੱਕ ਸੌ ਸਤਾਈ ਜਣੇ ਹੋ ਗਏ ਜੀ ਲਾਈਵ ਦੇ ਵਿੱਚ ਵੀਰੇ, ਸਵਾਗਤ ਆ ਤੁਹਾਡੇ ਸਾਰਿਆਂ ਦਾ, ਜਿੰਨੇ ਵੀ ਬਾਈ ਆਪਣਾ ਵੀਰ ਭੈਣ ਭਰਾ ਆਪਣੇ ਲਾਈਵ ਦੇਖੀ ਜਾਂਦੇ ਹੈਗਾ। ਸੋ ਆ ਲਓ ਜੀ, ਆਹ ਵੇਖੋ, ਆਹ ਦੂਰ ਤੱਕ ਮਿਰਚਾਂ ਲੱਗੀਆਂ ਪਈਆਂ, ਨਜ਼ਾਰੇ ਬੰਨੇ ਪਏ ਮਿਰਚਾਂ ਵਾਲੇ, ਵੇਖ ਕੇ ਨਜ਼ਾਰਾ ਹੀ ਆ ਜਾਂਦਾ ਹੈਗਾ ਵੀ ਇੰਨੀਆਂ ਮਿਰਚਾਂ। ਉਹ ਦੇਖੋ ਕਿੱਥੋਂ ਤੱਕ ਮਿਰਚਾਂ ਹੀ ਮਿਰਚਾਂ, ਮਿਰਚਾਂ ਦੇ ਲਾ ਛੱਡੇ ਢੇਰ ਚੋਬਰਾਂ ਨੇ। ਤੇ ਆਹ ਤੁਸੀਂ ਇੱਕ ਨਜ਼ਾਰਾ ਤੁਸੀਂ ਇੱਧਰ ਦੇਖ ਸਕਦੇ ਹੋ ਜੀ, ਆਹ ਦੇਖੋ ਮੁੰਡੇ ਖੇਡੀ ਜਾਂਦੇ ਆ ਕ੍ਰਿਕਟ। ਇਹਦੇ ਨਾਲ ਆਪਾਂ ਤੁਹਾਨੂੰ ਦਿਖਾਉਣੇ ਵੀ ਕੀ ਚੀਜ਼ ਜੁੜੀ ਹੋਈ ਆ। ਇੱਕ ਉਹ ਮੁੰਡੇ ਖੇਡੀ ਜਾਂਦੇ ਆ ਕ੍ਰਿਕਟ। ਹੁਣ ਤੁਸੀਂ ਸੋਚੋਗੇ ਵੀ ਇਹਦੇ ਵਿੱਚ ਦਿਖਾਉਣ ਲਈ ਕਿਹੜੀ ਗੱਲ ਆ? ਇਹਦੇ ਵਿੱਚ ਦਿਖਾਉਣ ਲਈ ਵੀਰੇ ਇਹ ਗੱਲ ਆ ਵੀ ਇਹ ਚੀਜ਼ਾਂ ਵੇਖ ਚਲੋ ਆਪ ਦਾ ਵੀ ਬੰਦੇ ਨੂੰ ਬਚਪਨ ਜਾਂ ਸਮਾਂ ਯਾਦ ਆ ਜਾਂਦਾ ਹੈਗਾ ਵੀ ਕਿਸ ਟਾਈਮ ਸਾਡੇ ਕੋਲ ਵੀ ਟਾਈਮ ਹੁੰਦਾ ਸੀ, ਅਸੀਂ ਵੀ ਖੇਡਦੇ ਹੁੰਦੇ ਸੀਗੇ। ਸੋ ਚਲੋ ਹੁਣ ਕਬੀਲਦਾਰੀਆਂ ਜ਼ਿੰਮੇਵਾਰੀਆਂ ਨੇ ਇੰਨਾ ਕੁ ਟਾਈਮ ਨਹੀਂ ਛੱਡਿਆ ਕਿ ਆਪਾਂ ਕੋਈ ਗੇਮ ਖੇਡ ਸਕੀਏ। ਸੋ ਹੁਣ ਚਲੋ ਇਹਨਾਂ ਦਾ ਟਾਈਮ ਹੈਗਾ ਹਜੇ ਖੇਡਣ ਦਾ, ਕੁੱਦਣ ਦਾ, ਵਧੀਆ ਲੱਗਦਾ ਸਾਰਿਆਂ ਨੂੰ ਵੇਖ ਕੇ। ਅੱਜ ਚਲੋ ਆਏ ਸੀ ਆਪਾਂ ਫਰੀਦਕੋਟ ਦੇ ਨਾਲ ਹੈਗਾ ਪਿੰਡ ਸਾਦਿਕ, ਉੱਥੇ ਖੜ੍ਹੇ ਹਾਂ। ਉੱਥੇ ਚਲੋ ਰਿਸ਼ਤੇਦਾਰੀ ਵਿੱਚ ਆਪ ਆਏ ਸੀਗੇ ਤੇ ਮੁੰਡਿਆਂ ਦੇ ਨਾਲ ਆ ਗਏ ਇੱਧਰ ਗਰਾਊਂਡ ਦੇ ਵਿੱਚ। ਸੋ ਵੇਖ ਕੇ ਵਧੀਆ ਲੱਗਿਆ ਸਾਰਾ ਮਾਹੌਲ ਇੱਥੇ ਵੀ, ਚਲੋ ਖੇਡਦੇ ਆ ਮੁੰਡੇ। ਸਾਰਿਆਂ ਤੋਂ ਵਧੀਆ ਗੱਲ ਇਹ ਆ ਕਿ ਇਹ ਜਿਹੜੇ ਜਿੰਨੇ ਵੀ ਆਪਣੇ ਕਿਸੇ ਕਲਾਕਾਰੀ ਨਾਲ ਜਾਂ ਸਪੋਰਟਸ ਨਾਲ ਜਾਂ ਕਿਸੇ ਵੀ ਚੀਜ਼ ਨਾਲ ਸੰਬੰਧਿਤ ਰੱਖਦੇ ਹੁੰਦੇ ਆ ਮੁੰਡੇ, ਲਗਭਗ ਉਹ ਸਾਰੇ ਨਸ਼ਾ ਤੋਂ ਰਹਿਤ ਹੁੰਦੇ ਹੈਗੇ ਆ, ਬੁਰਾਈਆਂ ਤੋਂ ਰਹਿਤ ਹੁੰਦੇ ਹੈਗੇ ਆ। ਕਿਸੇ ਵੀ ਕਲਾ ਨਾਲ, ਕਿਸੇ ਸਪੋਰਟਸ ਨਾਲ ਜੁੜਨਾ ਬਹੁਤ ਜ਼ਰੂਰੀ ਆ ਹਰੇਕ ਪਰਸਨ ਦਾ। ਤੇ ਜਿਹੜੇ ਜਿਹੜੇ ਵੀਰੇ ਲਾਈਵ ਦੇਖੀ ਜਾਂਦੇ, ਮਾੜਾ ਕਮੈਂਟ ਕਰਕੇ ਦੱਸ ਦਿਓ ਕਿਹੜੀ ਕਿਹੜੀ ਜਗ੍ਹਾ ਤੋਂ ਗੱਲ ਕਰਦੇ ਪਏ ਆ। ਆਹ ਤੁਹਾਨੂੰ ਮਿਰਚਾਂ ਇੱਕ ਵਾਰੀ ਫੇਰ ਦਿਖਾਈ, ਉਹ ਲੰਮੇ ਤੱਕ, ਉਹ ਦੇਖੋ, ਦੇਖ ਲਓ ਚੰਗੀ ਤਰ੍ਹਾਂ ਮਿਰਚਾਂ। ਤੇ ਮਾੜਾ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਵੀ ਕਿਵੇਂ ਦੀਆਂ ਲੱਗਦੀਆਂ ਹੁੰਦੀਆਂ ਆਪਣੀਆਂ ਵੀਡੀਓ, ਤੇ ਵਧੀਆ ਲੱਗਣ ਤਾਂ ਲਾਈਕ ਜ਼ਰੂਰ ਕਰਿਆ ਕਰੋ ਬਾਈ ਬਣ ਕੇ। ਤੇ ਹੁਣ ਵੀ ਜਿਹੜੇ ਇੱਕ ਸੌ ਉਣੰਜਾ ਜਣੇ ਵੀਰੇ ਲਾਈਵ ਦੇਖੀ ਜਾਂਦੇ ਆ ਨਾ, ਮਾੜਾ ਜਿਹਾ ਦੱਸ ਦਿਓ ਕਿਹੜੀ ਕਿਹੜੀ ਜਗ੍ਹਾ ਤੋਂ ਆਪਾਂ ਗੱਲਬਾਤ ਕਰੀ ਨੇ, ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਵੇਖੀ ਜਾਂਦੇ ਲਾਈਵ ਆਪਣਾ। ਤੇ ਅੱਜ ਆਪਾਂ ਲਾਈਵ ਵੀ ਕਾਫੀ ਦਿਨਾਂ ਬਾਅਦ ਹੋਏ ਹੈਗੇ ਆ, ਨਹੀਂ ਤਾਂ ਪਹਿਲਾਂ ਤਾਂ ਦੋ ਚਾਰ ਦਿਨਾਂ ਬਾਅਦ ਲਾਈਵ ਹੋਏ ਰਹਿੰਦੇ ਸੀਗੇ। ਅੱਜ ਕਾਫੀ ਦਿਨਾਂ ਬਾਅਦ ਮੌਕਾ ਮਿਲਿਆ, ਟਾਈਮ ਮਿਲਿਆ ਚਲੋ ਲਾਈਵ ਹੋਣ ਦਾ, ਕਿਉਂਕਿ ਕਈ ਵਾਰ ਕੰਮਕਾਰ ਹੀ ਜ਼ਿੰਦਗੀ ਦੇ ਐਸੇ ਬਣ ਜਾਂਦੇ ਹੈਗੇ, ਜ਼ਿੰਦਗੀ ਦਾ ਸਿਸਟਮ ਐਵੇਂ ਦਾ ਬਣ ਜਾਂਦਾ ਵੀ ਟਾਈਮ ਕੱਢਣਾ ਹੀ ਬਹੁਤ ਔਖਾ ਹੁੰਦਾ, ਕਿ ਜਿੰਨੇ ਕੁ ਜ਼ਰੂਰੀ ਕੰਮ ਹੁੰਦੇ ਇਕੱਲੇ ਉਹੀ ਮਸਾਂ ਚੱਲਦੇ ਆ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਕਮੈਂਟਾਂ 'ਚ ਆ ਜਾਓ ਵੀਰੇ, ਮਾੜਾ ਦੱਸ ਦਿਓ ਕਿਹੜੀ ਕਿਹੜੀ ਜਗ੍ਹਾ ਤੋਂ ਗੱਲ ਕਰਦੇ ਪਏ ਆ।
ਆ ਜਿਹੜੇ ਵੀਰ ਨਵੇਂ ਜੁੜੇ ਆ ਤਾਂ ਸੋਚਦੇ ਹੋਣਗੇ ਵੀ ਆਹ ਮਿਰਚਾਂ ਕੀ ਦਿਖਾਈ ਜਾਂਦੇ ਆ। ਇਹ ਵੀਰੇ ਆਏ ਸੀ ਘੁੰਮਣ, ਸੀ ਥੋੜ੍ਹਾ ਬਹੁਤਾ ਤੁਰਨ ਫਿਰਨ ਗਰਾਊਂਡ ਦੇ ਵਿੱਚ। ਇੱਥੇ ਮੰਡੀ ਬਣੀ ਹੋਈ ਆ ਤੇ ਮੰਡੀ ਦੇ ਵਿੱਚ ਸੋਹਣੀ ਲੱਗੀ ਇਹ ਚੀਜ਼ ਕਿ ਦੂਰ ਦੂਰ ਤੱਕ ਮਿਰਚਾਂ ਦੇ ਢੇਰ ਹੀ ਲੱਗੇ ਪਏ, ਲਾਲ ਕੀਤੀ ਪਈ ਸਾਰੀ ਮੰਡੀ ਮਿਰਚਾਂ ਖਿਲਾਰ ਖਿਲਾਰ ਕੇ, ਪਤਾ ਨਹੀਂ ਇੰਨੀਆਂ ਲਿਆਏ ਕਿੱਥੋਂ ਆ। ਸੋ ਮੈਨੂੰ ਵਧੀਆ ਲੱਗਿਆ ਤੇ ਇੱਕ ਟਾਈਮ ਮਿਲ ਗਿਆ, ਇੱਕ ਟਾਈਮ ਮਿਲ ਗਿਆ ਇੱਥੇ ਤੁਰਨ ਫਿਰਨ ਦਾ, ਤੇ ਮੈਂ ਸੋਚਿਆ ਚਲੋ ਲਾਈਵ ਵੀ ਹੋ ਜਾਈਏ, ਸਾਰਿਆਂ ਨੂੰ ਦਿਖਾ ਦਈਏ। ਤੇ ਹੋਰ ਸੁਣਾਓ ਜੀ ਸਾਰੇ ਜਣੇ, ਕੀ ਹਾਲ ਚਾਲ ਆ ਆਪਣੇ? ਉਹ ਬਾਲ ਚਲੀ ਗਈ ਜੀ ਉਹਨਾਂ ਦੀ ਮਿਰਚਾਂ ਦੇ ਵਿੱਚ ਮੁੰਡਿਆਂ ਦੀ। ਹੁਣ ਦੇਖਦੇ ਕਿੱਧਰ ਦੀ ਕੱਢਦੇ, ਕਿਉਂਕਿ ਮਿਰਚਾਂ ਤੇ ਚੜਨ ਨਹੀਂ ਦਿੰਦੇਗੇ। ਤੇ ਆਹ ਢੇਰ ਲੱਗਿਆ ਵਾ, ਤੁਸੀਂ ਦੇਖ ਸਕਦੇ। ਇਹ ਸਿਰਫ ਇੱਥੇ ਇੱਕ ਵਾਰੀ ਮਿਰਚਾਂ ਸੁਕਾਉਣ ਤੱਕ ਦਾ ਹੀ ਪ੍ਰੋਸੈਸ ਕਰਦੇ ਹੈਗੇ, ਉਸ ਤੋਂ ਬਾਅਦ ਪੀਸਣ ਦਾ ਜਾਂ ਇਸ ਤੋਂ ਬਾਅਦ ਮਾਰਕੀਟ ਦੇ ਵਿੱਚ ਚਲੀ ਜਾਂਦੀ ਹੈ ਮਿਰਚ। ਉਹ ਦੇਖ ਸਕਦੇ ਹੋ ਤੁਸੀਂ, ਗੱਟਿਆਂ ਦੇ ਗੱਟੇ ਭਰੀ ਜਾਂਦੇ ਹੈਗੇ ਬਾਈ ਹੋਰੀ, ਤੇ ਗੱਟਿਆਂ ਦੇ ਗੱਟੇ ਭਰ ਕੇ ਅੱਗੇ ਵੇਚੀ ਜਾਂਦੇ ਹੈਗੇ ਆ। ਤੇ ਧਿਆਨ ਨਾਲ ਵੇਖ ਲਓ, ਇਹ ਉਹੀ ਮਿਰਚਾਂ ਜਿਹੜੀਆਂ ਆਪਣੇ ਘਰਾਂ ਦੇ ਵਿੱਚ ਆਉਂਦੀਆਂ ਹੈਗੀਆਂ, ਆਪਾਂ ਖਾਂਦੇ ਆ, ਇਸ ਤਰੀਕੇ ਨਾਲ ਸੁਕਾਈਆਂ ਜਾਂਦੀਆਂ। ਹੈਰੀ ਹੈਲੋ ਹੈਲੋ, ਹਾਂਜੀ। ਮੁਹੰਮਦ ਅਨਸਰ ਜਰਮਨੀ, ਹੈਲੋ ਮੁਹੰਮਦ ਅਨਸਰ ਜੀ, ਕੀ ਹਾਲ ਚਾਲ ਆ ਬਾਈ ਜੀ? ਤੇ ਹੈਰੀ ਵੀਰ ਜੀ, ਹਾਂਜੀ ਹਾਂਜੀ ਵੀਰ ਜੀ, ਹੋਰ ਸੁਣਾਓ, ਘਰੇ ਸਾਰੇ ਠੀਕ ਆ ਜੀ? ਕੀ ਹਾਲ ਚਾਲ ਆ ਹੈਰੀ ਬਾਈ ਜੀ? ਤੇ ਮੁਹੰਮਦ ਬਾਈ ਜੀ, ਤੁਹਾਡੇ ਕੀ ਹਾਲ ਚਾਲ ਆ ਜੀ? ਤੇ ਵੀਰੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਤੇ ਕਮੈਂਟ ਥੋੜ੍ਹੇ ਘੱਟ ਆਉਂਦੇ, ਕਮੈਂਟ ਵੀ ਬਾਈ ਬਣ ਕੇ ਜ਼ਰੂਰ ਕਰਿਆ ਕਰੋ, ਕਿਉਂਕਿ ਸਾਰਿਆਂ ਦੇ ਪਿਆਰ ਨਾਲ ਹੀ ਕੋਈ ਬੰਦਾ ਅੱਗੇ ਵੱਧ ਸਕਦਾ ਹੈਗਾ, ਇਕੱਲਾ ਬੰਦਾ ਕੋਈ ਕੁਝ ਵੀ ਨਹੀਂ ਕਰ ਸਕਦਾ ਹੁੰਦਾ। ਸਾਰੇ ਜੇ ਲੋਕ ਪਿਆਰ ਕਰਨਗੇ, ਆਪਾਂ ਕੰਟੈਂਟ ਦੇ ਵਿੱਚ ਕੋਈ ਕਮੀ ਪਿੱਛੇ ਹੁੰਦੀ ਆ ਤਾਂ ਕਮੈਂਟ ਕਰਕੇ ਉਹ ਵੀ ਦੱਸਿਆ ਕਰੋ। ਭਗਵੰਤ ਸਿੰਘ, ਮੈਂ ਭਗਵੰਤ ਸਿੰਘ, ਪਿੰਡ ਰਾਜਾ ਟਾਲ, ਜ਼ਿਲ੍ਹਾ ਅੰਮ੍ਰਿਤਸਰ। ਸਵਾਗਤ ਆ ਬਾਈ ਭਗਵੰਤ ਸਿੰਘ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਆਪਣੇ? ਤੇ ਪਰਿਵਾਰ ਠੀਕ ਆ ਜੀ ਆਪਣਾ ਸਾਰਾ? ਹੈਰੀ ਸਭ ਵਧੀਆ, ਠੀਕ ਆ ਵੀਰੇ, ਵਧੀਆ ਹੀ ਚਾਹੀਦੇ ਆ ਜੀ। ਤੇ ਵੀਰੇ ਆਪਣੀਆਂ ਸ਼ਾਰਟ ਮੂਵੀਜ਼ ਤੇ ਆਪਾਂ ਕਾਮੇਡੀ ਵੀਡੀਓ ਬਣਾਉਣੇ ਹੈਗੇ ਆ। ਵੈਸੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਰੱਖਿਆ, ਚਲੋ ਪਤਾ ਹੀ ਹੁੰਦਾ ਹੈਗਾ, ਪਰ ਫਿਰ ਵੀ ਆਪਾਂ ਦੱਸ ਦਈਏ ਕਿ ਥੋੜ੍ਹਾ ਲਾਈਕ ਜ਼ਰੂਰ ਕਰਿਆ ਕਰੋ ਬਾਈ ਬਣ ਕੇ, ਕਮੈਂਟ ਕਮੁੰਟ ਕਰ ਦਿਆ ਕਰੋ ਵੇਖ ਕੇ। ਤੇ ਆਹ ਪਹਿਲਾਂ ਵੀ ਆਪਾਂ ਗੱਲ ਕਰਦੇ ਪਏ ਸੀਗੇ, ਆਹ ਦੇਖੋ ਕਿੰਨਾ ਸੋਹਣਾ ਲੱਗਦਾ, ਵਿੱਚ ਮੁੰਡੇ ਉਹ ਕ੍ਰਿਕਟ ਦਾ ਮੈਚ ਲਾਈ ਬੈਠੇ, ਇੱਕ ਉਹ ਲਾਈ ਬੈਠੇ, ਇੱਕ ਇੱਧਰ ਮੈਚ ਲੱਗਿਆ ਪਿਆ। ਸੋ ਇਹਦੇ ਵਿੱਚ ਨੋਟ ਕਰਨ ਵਾਲੀ ਗੱਲ ਇਹ ਆ ਵੀ ਕਿੰਨਾ ਸੋਹਣਾ ਟਾਈਮ ਹੁੰਦਾ ਬੰਦੇ ਦਾ ਜਦੋਂ ਬੰਦੇ ਤੇ ਇਹ ਟਾਈਮ ਚੱਲਦਾ ਹੁੰਦਾ, ਮਤਲਬ ਕਿ ਕਿ ਜਦੋਂ ਬੰਦੇ ਨੂੰ ਕੋਈ ਖਾਸ ਜ਼ਿੰਮੇਵਾਰੀ ਨਹੀਂ ਪਈ ਹੁੰਦੀ, ਕੋਈ ਟੈਨਸ਼ਨ ਨਹੀਂ ਪਈ ਹੁੰਦੀ, ਸਿਰਫ ਉਹਨਾਂ ਦਾ ਮਕਸਦ ਖੇਡਣਾ ਹੀ ਹੁੰਦਾ ਹੈਗਾ, ਜਾਂ ਚਲੋ ਥੋੜ੍ਹੇ ਬਹੁਤੇ ਘਰ ਦੇ ਕਈ ਵਾਰ ਕੰਮ ਵੀ ਹੁੰਦੇ ਆ, ਪਰ ਜਦੋਂ ਕੀ ਹੈ ਬੰਦੇ 'ਤੇ ਪੂਰੀ ਕਬੀਲਦਾਰੀ ਪੈ ਜਾਂਦੀ, ਉਦੋਂ ਦਾ ਖੇਡਣ ਕੁੱਦਣ ਤੋਂ ਹਰ ਇੱਕ ਚੀਜ਼ ਤੋਂ ਵਾਂਝਾ ਰਹਿ ਜਾਂਦਾ ਬੰਦਾ, ਕਿਉਂਕਿ ਉਹਦੇ ਕੋਲ ਟਾਈਮ ਹੀ ਇੰਨਾ ਕੁ ਬਚਦਾ ਹੈਗਾ ਜ਼ਿੰਦਗੀ ਦੇ ਵਿੱਚ।
ਸੋ ਮੈਨੂੰ ਵਧੀਆ ਲੱਗਿਆ ਕਿ ਮੁੰਡੇ ਚਲੋ ਖੇਡਦੇ ਪਏ ਹੈਗੇ। ਸਾਰਿਆਂ ਤੋਂ ਵੱਡੀ ਗੱਲ ਵੀਰੇ ਇਹ ਆ ਕਿ ਖੇਡਣ ਵਾਲਾ ਬੰਦਾ ਜਿਹੜਾ ਹੁੰਦਾ ਕਿ ਕਿਸੇ ਕਲਾ ਨਾਲ ਸੰਬੰਧ ਰੱਖਣ ਵਾਲਾ ਬੰਦਾ, ਉਹ ਨਸ਼ੇ ਪੱਤੇ ਤੇ ਹੋਰ ਬੁਰਾਈਆਂ ਤੋਂ ਦੂਰ ਹੁੰਦਾ। ਇਹ ਚੀਜ਼ ਬਹੁਤ ਵਧੀਆ ਲੱਗੀ ਮੈਨੂੰ। ਭਾਜੀ ਕਰਤਾ ਲਾਈਕ, ਸਾਰੇ ਜਣੇ ਲਾਈਵ ਲਾਈਕ ਕਰ ਦਿਓ। Thank you Sandeep ਕੋਤਵਾਲ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਤੁਸੀਂ ਲਾਈਕ ਕੀਤਾ। ਤੇ ਹੋਰ ਵੀ ਆਪਣੀ ਵੀਡੀਓ ਵੇਖਿਆ ਕਰੋ, ਪਸੰਦ ਕਰਿਆ ਕਰੋ, ਜੇ ਵਧੀਆ ਲੱਗਣ ਤਾਂ ਲਾਈਕ ਕਰ ਦਿਆ ਕਰੋ। ਸੰਦੀਪ ਜੀ, ਕਿਹੜੀ ਜਗ੍ਹਾ ਤੋਂ ਗੱਲ ਕਰੀ ਜਾਂਦੇ ਵੀਰੇ ਤੁਸੀਂ? ਸੋ ਅੱਜ ਆਪਣੇ ਸਾਥੀ ਟੀਮ ਵਾਲੇ ਬੰਦੇ ਹੈ ਨਹੀਂ ਸੀ ਉਪਲਬਧ, ਮੈਂ ਇਕੱਲਾ ਹੀ ਸ਼ਾਇਦ ਰਿਸ਼ਤੇਦਾਰੀ ਵਿੱਚ ਆਪਾਂ ਆਏ ਸੀ ਕਿਤੇ ਇੱਥੇ, ਤੇ ਉੱਥੋਂ ਮੈਂ ਲਾਈਵ ਹੋਇਆ ਸੀ, ਤਾਂ ਕਰਕੇ ਆਪਣੇ ਜਿਹੜੇ ਨਾਲ ਦੇ ਸਾਥੀ ਆ ਉਹ ਨਾਲ ਅਵੇਲੇਬਲ ਹੈ ਨਹੀਂ ਸੀਗੇ, ਫਿਰ ਮੈਂ ਇਕੱਲਾ ਹੀ ਲਾਈਵ ਹੋ ਗਿਆ ਕਿਉਂਕਿ ਥੋੜ੍ਹਾ ਟਾਈਮ ਸੀਗਾ ਲਾਈਵ ਹੋਣ ਦਾ। ਇੱਕ ਥੋੜ੍ਹਾ ਮਿਰਚਾਂ ਵਾਲਾ ਸੀਨ ਮੈਨੂੰ ਬਹੁਤ ਸੋਹਣਾ ਲੱਗਿਆ ਆਪਣਾ ਜੰਮੂ ਜੀ। ਠੀਕ ਹੈ, ਠੀਕ ਹੈ ਵੀਰੇ ਸੰਦੀਪ ਜੀ, thank you, ਮਿਹਰਬਾਨੀ, ਧੰਨਵਾਦ ਜੀ। ਆਹ ਦੇਖ ਲਓ ਮਿਰਚਾਂ ਦੇ ਲਾਏ ਪਏ ਢੇਰ ਚੋਬਰਾਂ ਨੇ। ਹਾਂਜੀ, ਆ ਗਏ ਵਾਪਸ। ਵੀਰ ਜੀ, ਇਹ ਟਾਈਮ ਜ਼ਿੰਦਗੀ ਨਹੀਂ ਭੁੱਲਦਾ। ਸਹੀ ਗੱਲ ਆ ਬਾਈ ਜੀ ਵੀ ਇਹ ਟਾਈਮ ਸਾਰੀ ਜ਼ਿੰਦਗੀ ਵਾਪਸ ਵੀ ਨਹੀਂ ਮਿਲਦਾ ਤੇ ਭੁੱਲਦਾ ਵੀ ਨਹੀਂ, ਕਿਉਂਕਿ ਬਹੁਤ ਸੋਹਣਾ ਟਾਈਮ ਹੁੰਦਾ ਬੰਦੇ ਦਾ, ਜਦੋਂ ਬੰਦੇ ਕੋਲ ਇੰਨਾ ਕੁ ਟਾਈਮ ਹੁੰਦਾ ਵੀ ਚਲੋ ਖੇਡ ਸਕਦਾ ਜਾਂ ਕੁਛ ਵੀ ਕਰ ਸਕਦਾ। ਬਾਕੀ ਵਧੀਆ ਲੱਗੇ ਵੀਰੇ ਜਿੰਨੇ ਵੀ ਜਣੇ ਆਪਣੇ ਕਮੈਂਟਾਂ ਦੇ ਵਿੱਚ ਆਏ ਨਾ ਬਾਈ, ਬਹੁਤ ਵਧੀਆ ਲੱਗਿਆ ਤੁਹਾਡੇ ਸਾਰਿਆਂ ਨਾਲ ਗੱਲ ਕਰਕੇ। ਤੇ ਹੋਰ ਸੁਣਾਓ ਸਾਰੇ ਜਣੇ ਜੀ ਗੱਲਬਾਤ ਕੋਈ। ਇੱਕ ਤਾਂ ਬਈ ਦੀ ਨੈਟ ਕਨੈਕਟ ਡਿਸਕਨੈਕਟ ਹੋ ਗਿਆ ਸੀ, ਪਤਾ ਨਹੀਂ ਕਿਉਂ। ਆਹ ਦੇਖੋ ਮਿਰਚਾਂ ਕਰਕੇ ਖੰਘ ਵੀ ਆਈ ਜਾਂਦੀ ਆ। ਤੁਸੀਂ ਕਿੱਥੋਂ ਭਾਜੀ? ਅਸੀਂ ਵੀਰੇ ਹੈਗੇ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ, ਸ਼੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਹਾਂ ਬਾਈ ਜੀ ਆਪਾਂ। ਤੇ ਬਾਈ ਵੀਡੀਓ ਵਧੀਆ ਲੱਗਦੀ ਆ ਨਾ ਆਪਣੀਆਂ, ਕਮੇਡੀ ਵੀਡੀਓ ਵਧੀਆ ਲੱਗਦੀਆਂ ਤਾਂ ਬਾਈ ਬਣ ਕੇ ਲਾਈਕ ਕਰ ਦਿਆ ਕਰੋ ਮਾੜਾ ਜਿਹਾ। ਹਨਾ ਲਾਈਕ ਲੂਈਕ ਜਦੋਂ ਚਲੋ ਆਉਂਦੇ ਹੈਗੇ ਆ, ਕਮੈਂਟ ਆਉਂਦੇ ਹੈਗੇ ਆ, ਉਦੋਂ ਕੀ ਆ ਵੇਖ ਕੇ ਮਨ ਨੂੰ ਖੁਸ਼ੀ ਮਿਲਦੀ ਆ ਵੀ ਚਲੋ ਆਪਾਂ ਨੂੰ ਪਿਆਰ ਕਰਨ ਵਾਲੇ ਵੀ ਹੈਗੇ ਆ ਇਸ ਦੁਨੀਆ ਦੇ ਵਿੱਚ। ਬਾਕੀ ਤੁਹਾਨੂੰ ਪਤਾ ਵੀ ਜਦੋਂ ਬੰਦੇ ਦਾ ਪੂਰਾ ਸੰਘਰਸ਼ ਦੇ ਟਾਈਮ ਹੁਣ ਫਿਲਹਾਲ ਆਪਣਾ ਚੱਲੀ ਜਾਂਦਾ ਹੈਗਾ, ਹੁਣ ਸਾਰੇ ਜਣੇ ਸਾਥ ਦੇਣਗੇ ਤਾਂ ਫੇਰ ਹੀ ਉਹਦੇ ਨਾਲ ਆਪਾਂ ਅੱਗੇ ਵੱਧ ਸਕਦੇ ਹੈਗੇ ਆ। ਬਾਕੀ ਕੋਈ ਵੀ ਨਵਾਂ ਕ੍ਰੀਏਟਰ ਆਉਂਦਾ ਹੈਗਾ ਉਹਦਾ ਸਾਥ ਦੇਣਾ ਬਣਦਾ ਵੀ ਆ, ਕੋਈ ਬੰਦਾ ਮਿਹਨਤ ਕਰਦਾ ਉਹਦਾ ਸਾਥ ਦੇਣਾ ਚਾਹੀਦਾ। ਬਾਕੀ ਇਕੱਲਾ ਇਸੇ ਕੰਮ ਤੇ ਹੀ ਨਹੀਂ, ਕਈ ਵਾਰ ਮਤਲਬ ਆਪਣੇ ਪੰਜਾਬੀ ਬੰਦਾ ਕੋਈ ਇੱਥੇ ਕੋਈ ਆਪਦੀ ਸ਼ੋਪ ਕਰਦਾ, ਕੋਈ ਕੋਈ ਵੀ ਬਿਜ਼ਨਸ ਸ਼ੁਰੂ ਕਰਦਾ, ਤਾਂ ਆਪਾਂ ਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਆ ਕੀ ਲਿਖਿਆ ਬਾਈ ਰੇ ਤੁਸੀਂ? ਸੰਦੀਪ ਭਾਜੀ ਗਰਮੀ, ਗਰਮੀ ਤੋਂ ਅੱਗੇ ਪਤਾ ਨਹੀਂ ਕੀ ਲਿਖਿਆ ਤੁਸੀਂ ਯਾਰ, ਇਹ ਪੜ੍ਹਿਆ ਨਹੀਂ ਜਾਂਦਾ। ਕੈਸਾ ਦੀ ਕਿ ਪਤਾ ਨਹੀਂ ਕੀ ਕੈਸਾ ਦੀ ਹੈਗੀ। ਗਰਮੀ ਬਾਈ ਫਿਲਹਾਲ ਤਾਂ ਵਾਧੂ ਸੀਗੀ, ਪਰ ਆ ਦੋ ਕੁ ਦਿਨ ਹੋ ਗਏ ਚਲੋ ਮੀਂਹ ਮੂੰਹ ਪਈ ਜਾਂਦੇ ਆ, ਥੋੜ੍ਹਾ ਜਿਹਾ ਕੰਮ ਸੈੱਟ ਆ ਗਰਮੀ ਵਾਲਾ, ਨਹੀਂ ਤਾਂ ਅੱਗੇ ਤਾਂ ਇਸ ਵੇਲੇ ਖੜਿਆ ਨਹੀਂ ਜਾਂਦਾ ਹੁੰਦਾ ਸੀਗਾ। ਵੀਰ ਜੀ ਹੈਰੀ ਵੀਰ ਜੀ, ਮੈਂ ਲੰਡੇ ਪੰਜਾਬ ਤੋਂ। ਠੀਕ ਹੈ, ਠੀਕ ਹੈ ਬਾਈ ਜੀ। ਇਹ ਕਿੱਥੇ ਜੇ ਰਹਿ ਗਿਆ ਬਾਈ ਹੈਰੀ ਬਾਈ? ਭਾਜੀ ਗਰਮੀ ਕਿੰਨੀ ਹੈ ਬਾਈ? ਬਸ ਵਾਧੂ ਆ, ਵਾਧੂ ਵਾਧੂ ਆ ਜੀ। ਗਰਮੀ ਦਾ ਤੁਹਾਨੂੰ ਪਤਾ ਹੀ ਹੈ, ਫਿਲਹਾਲ ਤਾਂ ਹੁਣ ਇੰਡੀਆ ਦੇ ਰਿਕਾਰਡ ਟੁੱਟੀ ਜਾਂਦੇ, ਇੰਨੀ ਜ਼ਿਆਦਾ ਗਰਮੀ ਆ। ਬਾਕੀ ਇਹਨਾਂ ਵੀ ਚਲੋ ਪਤਾ ਹੁੰਦਾ ਕੁਦਰਤ ਨੂੰ ਕਿ ਇੱਥੇ ਮਿਹਨਤ ਕਰਨੇ ਵੀ ਲੋਕ ਹੈਗੇ, ਦੁਨੀਆ ਤੇ ਜ਼ਿੰਦਗੀ ਕੱਟਣੀ ਹੈਗੀ ਆ। ਫਿਰ ਉਹ ਕੀ ਆ, ਸਾਰਿਆਂ ਦੀ ਜੂਨ ਸੁਧਾਰਨ ਵਾਸਤੇ ਰੱਬ ਨੂੰ ਫਿਰ ਮੌਸਮ ਉਵੇਂ ਦਾ ਬਣਾਉਣਾ ਪੈਂਦਾ, ਮੀਂਹ ਵੀ ਪਾਉਣੇ ਪੈਂਦਾ ਸਾਰੇ ਕੁਦਰਤ ਕਾਇਨਾਤ ਵਾਸਤੇ। ਇਹ ਆ ਕਿ ਚਲੋ ਹੁਣ ਕਰ ਦੋ ਤਿੰਨ ਦਿਨ ਹੋ ਗਏ ਲਗਾਤਾਰ ਮੀਂਹ ਆ ਰਿਹਾ, ਉਹਦੇ ਨਾਲ ਥੋੜ੍ਹਾ ਮੌਸਮ ਕੰਟਰੋਲ ਹੋਇਆ ਪਿਆ ਹੈਗਾ। ਆ ਜਿਹੜੇ ਲੋਕ ਇੱਥੇ ਕੰਮ ਕਰ ਕਰਦੇ ਪਏ ਆ ਮਿਰਚਾਂ ਦੇ ਵਿੱਚ, ਇਹ ਹੁਣ ਜਾ ਰਹੇ ਆ ਆਪੋ ਆਪਣੇ ਘਰਾਂ ਨੂੰ ਛੁੱਟੀ ਕਰਕੇ। ਕਈ ਹਜੇ ਲੱਗੇ ਪਏ ਆ। ਮੇਰੇ ਹਿਸਾਬ ਨਾਲ ਸ਼ਾਇਦ ਹੋ ਸਕਦਾ ਡੇ ਨਾਈਟ ਨਾ ਚੱਲਦਾ ਹੋਵੇ ਕੰਮ, ਕਿਉਂਕਿ ਇੰਨੀਆਂ ਮਿਰਚਾਂ ਖਿਲਰੀਆਂ ਪਈਆਂ, ਇਹ ਤਾਂ ਫਿਰ ਔਖਾ ਹੋ ਜਾਊਗਾ ਰਾਤ ਨੂੰ। ਇਹ ਮੈਨੂੰ ਤਾਂ ਯਾਰ ਐਂ ਨਹੀਂ ਸਮਝ ਆਈ ਜਾਂਦੀ ਵੀ ਜੇ ਬਾਈ ਚਾਂਸ ਮੀਂਹ ਹਨੇਰੀ ਆ ਗਿਆ ਤੇ ਇੰਨੀ ਇੰਨੀਆਂ ਮਿਰਚਾਂ ਸਾਂਭਣਗੇ ਪਤਾ ਨਹੀਂ ਕਿਵੇਂ। ਚਲੋ ਹਨੇਰੀ ਦਾ ਤਾਂ ਕੁਛ ਨਹੀਂ ਹੁੰਦਾ, ਜੇ ਮੀਂਹ ਆ ਗਿਆ ਫਿਰ ਤਾਂ ਔਖਾ ਹੋ ਜਾਊਗਾ ਕੰਮ ਯਾਰ ਇਹ ਤਾਂ। ਚਲੋ ਰੱਬ ਕਰਕੇ ਨਾ ਹੀ ਆਵੇ, ਵਿਚਾਰਿਆਂ ਦੀਆਂ ਮਿਰਚਾਂ ਨਾ ਖਰਾਬ ਹੋ ਜਾਣ, ਜਲਦੀ ਜਲਦੀ ਚੱਕ ਲੈਣਾ ਆਪਦੀਆਂ ਮਿਰਚਾਂ ਇਹ। ਲੈਂਡਰ ਲੈਜੈਂਡ ਗੇਮਰਸ ਬ్రో ਕੈਨੇਡਾ ਮੇ ਖੇਤੀ ਕਰਨੇ ਗਏ ਥੇ। ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ ਭਾਈ। ਕਿਲੋ ਕੁ ਮਿਰਚਾਂ ਮੈਂ ਤੁਹਾਨੂੰ ਇੱਥੋਂ ਲੈ ਕੇ ਭੇਜ ਦਿੰਦਾ, ਠੀਕ ਆ? ਤੁਸੀਂ ਫੜ ਲਓ ਜੀ ਇੱਥੋਂ, ਮੈਂ ਡਾਕੀਏ ਭੇਜ ਦਿੰਦਾ ਹੈਗਾ, ਡਾਕੀਆ ਇੱਥੇ, ਉੱਥੋਂ ਤੁਸੀਂ ਰਿਸੀਵ ਕਰ ਲਓ, ਠੀਕ ਹੈ? ਮੈਨੂੰ ਐਡਰੈਸ ਭੇਜ ਦਿਓ ਜੀ, ਮੈਂ ਤੁਹਾਨੂੰ ਕਿਲੋ ਮਿਰਚ ਇੱਥੋਂ ਪਾ ਕੇ ਭੇਜ ਦੂੰਗਾ। ਹੈਰੀ ਇਸ ਟਾਈਮ ਸਾਊਦੀ ਵਿੱਚ ਹਾਂ, ਪਾਕਿਸਤਾਨ ਤੋਂ ਪਿੱਛੇ, ਪਾਕਿਸਤਾਨ ਤੋਂ। ਅੱਛਾ ਅੱਛਾ, ਠੀਕ ਹੈ, ਠੀਕ ਹੈ ਬਾਈ ਜੀ, ਪਾਕਿਸਤਾਨ ਤੋਂ ਆ ਤੁਸੀਂ, ਠੀਕ ਆ ਜੀ। ਤੇ ਵੀਰੇ ਜਿਹੜੀ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਨਾ, ਤੇ ਬਾਈ ਬਣ ਕੇ ਕਰ ਲਓ ਜਿਓ, ਤੇ ਆਪਣੀਆਂ ਲੌਂਗ ਵੀਡੀਓ ਵੀ ਜ਼ਰੂਰ ਦੇਖਿਆ ਕਰੋ ਤੇ ਸ਼ਾਰਟ ਵੀਡੀਓ ਨੂੰ ਪਿਆਰ ਦਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਬਾਕੀ ਜਿਵੇਂ ਦੇ ਤੁਸੀਂ ਵੀਡੀਓ ਆਖੋਗੇ, ਆਪਾਂ ਉਵੇਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ, ਕਿਉਂਕਿ ਤੁਹਾਡੇ ਨਾਲ ਹੀ ਸਾਰਾ ਕੁਝ ਹੈਗਾ। ਇਕੱਲਾ ਬੰਦਾ ਕੋਈ ਵੀ ਨਹੀਂ ਕੁਝ ਕਰ ਸਕਦਾ, ਕਿਉਂਕਿ ਆਪਾਂ ਵੀਡੀਓ ਸਿਰਫ ਅਸੀਂ ਆਪਦੇ ਵਾਸਤੇ ਨਹੀਂ ਬਣਾਉਂਦੇ, ਆਪਾਂ ਸਾਰੇ ਲੋਕਾਂ ਵਾਸਤੇ ਬਣਾਉਂਦੇ ਹੈਗੇ ਜਿਹੜੇ ਆਪਾਂ ਨੂੰ ਪਿਆਰ ਕਰਦੇ, ਜਿਹੜੇ ਆਪਣੀਆਂ ਵੀਡੀਓ ਦੇਖਦੇ ਆ।
ਇਹ ਆਜੋ ਇੱਕ ਤੁਹਾਨੂੰ ਹੋਰ ਚੀਜ਼ ਇੰਟਰਸਟਿੰਗ ਦਿਖਾਉਣੇ ਆ। ਕੌਣ ਸੀ ਲੈਂਗੁਏਜ प्रिया यादव, कौन सी लैंग्वेज बोल रहे हो? सब दिमाग के ऊपर से उड़ कर जा रहा है। अ, प्रिया यादव जी, पंजाबी बोल रहे हैं जी। हिंदी तो हमने हमें थोड़ी बहुत ही आती है, उसमें तो अड़ उड़ जाता है काम, इसीलिए पंजाबी ठीक है जी। ਸਾਨੂੰ ਤਾਂ ਆਹ ਬਾਈ ਹੋਰੀ ਮਿਰਚਾਂ ਇਕੱਠੀਆਂ ਕਰੀ ਜਾਂਦੇ ਆ, ਪਹਿਲਾਂ ਜਿਵੇਂ ਖਿਲਾਰੀਆਂ ਹੋਈਆਂ ਸੀ। ਇੱਕ ਮਿੰਟ ਆਪਾਂ ਥੋੜਾ ਬਾਈ ਹੋਰਾਂ ਨੂੰ ਪੁੱਛ ਲਈਏ ਕਿ ਵੀਡੀਓ ਬਣਾ ਲਈਏ ਨਾ, ਕੋਈ ਦਿੱਕਤ ਤਾਂ ਨਹੀਂ ਨਾ? ਵੇਟ ਜੀ। ਹਾਂਜੀ, ਤੇ ਬਾਈ ਹੋਰਾਂ ਨੂੰ ਆਪਾਂ ਪੁੱਛ ਲਿਆ, ਉਹ ਕਹਿੰਦੇ ਬਣਾ ਲਓ ਵੀਡੀਓ, ਕੋਈ ਚੱਕਰ ਨਹੀਂ। प्रिया यादव, अरे हिंदी बोलो, हमें एडजस्ट कर लेंगे, हिंदी ही बोलो थोड़ा। ਠੀਕ ਹੈ ਜੀ ਰੀਮਿਕਸ ਜੀ, ਰੀਮਿਕਸ ਜੀ, ਮਤਲਬ ਯਾਰ ਔਖਾ ਜਿਹਾ ਕੰਮ ਲੱਗਦਾ ਹਿੰਦੀ ਬੋਲਣ ਵਾਲਾ ਤਾਂ। ਚਲੋ ਫਿਰ ਵੀ ਥੋੜੀ ਬਹੁਤ ਟਰਾਈ ਕਰਕੇ ਦੇਖਦੇ ਹਾਂ, ਜੇ ਬੋਲੀ ਗਈ ਤਾਂ। ਮਿਹਨਤ ਕਰੀ ਜਾਂਦਾ ਹੈਗਾ, ਨਹੀਂ ਤਾਂ ਅਗਲਾ ਕੌਣ ਅੱਜ ਕੱਲ੍ਹ। ਦੇਖੋ ਕਿੰਨੀ ਮਿਹਨਤ ਵਿਚਾਰਾ ਕਰ ਰਿਹਾ, ਸੁਬਾਹ ਦਾ ਇੱਥੇ ਲੱਗਿਆ ਹੋਇਆ ਕੰਮ ਤੇ, ਸੱਤ ਵੱਜ ਗਏ, ਅੱਠ ਵੱਜਣ ਵਾਲੇ, ਹਜੇ ਤੱਕ ਬਾਈ ਹੋਰਾਂ ਨੂੰ ਛੁੱਟੀ ਨਹੀਂ ਹੋਈ ਮੇਰੇ ਹਿਸਾਬ ਨਾਲ। ਤੇ ਇਹਦੇ ਉਲਟ ਹੀ ਤੁਸੀਂ ਦੂਸਰੇ ਪਾਸੇ ਦੇਖ ਸਕਦੇ ਆ, ਪਰ ਇਹ ਕ੍ਰਿਕਟ ਖੇਡੀ ਜਾਂਦੇ ਮੁੰਡੇ ਵੀ। ਮਤਲਬ ਜ਼ਿੰਦਗੀ ਦੇ ਦੋ ਪਹਿਲੂ ਆ ਇਹ, ਜ਼ਿੰਦਗੀ ਦੇ ਦੋ ਵੱਖਰੇ ਵੱਖਰੇ ਪਹਿਲੂ ਆ। ਕਈ ਵਾਰ ਬੰਦੇ ਦੀ ਜ਼ਿੰਦਗੀ ਜ਼ਿੰਮੇਵਾਰੀਆਂ ਉਹਨੂੰ ਇਸ ਸਥਾਨ ਤੇ ਲੈ ਕੇ ਖੜਾ ਖੜਾ ਕਰ ਦਿੰਦੀ ਆ ਕਿ ਬੰਦੇ ਨੂੰ ਮਜਬੂਰਨ ਮਿਹਨਤ ਕਰਨੀ ਪੈਂਦੀ ਆ, ਨਹੀਂ ਤਾਂ ਕਿਹਦਾ ਜੀ ਨਹੀਂ ਕਰਦਾ ਮੰਨ ਕੇ ਚਲੋ ਵੀ ਉਹ ਵੀ ਖੇਡੇ ਦੂਜਿਆਂ ਵਾਂਗੂ ਕੰਮ ਕਾਰ ਕਰਨ ਨੂੰ ਕਿਹਦਾ ਜੀ ਕਰਦਾ। ਚਲੋ ਠੀਕ ਹੈ ਜੀ, ਫਿਰ ਕਿਸੇ ਦਿਨ ਲਾਈਵ ਦੇ ਵਿੱਚ ਮਿਲਾਂਗੇ, ਉਸ ਲਈ ਧੰਨਵਾਦ। ਤੇ ਜਿਹੜੇ ਜਿਹੜੇ ਵੀਰੇ ਆਪਣੀਆਂ ਵੀਡੀਓ ਵੇਖਦੇ, ਸਾਰੇ ਜਣੇ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.